ਜਿਨ੍ਹਾਂ ਨੂੰ ਅਸੀਂ ਅੱਤਵਾਦੀ ਕਹਿੰਦੇ ਆ, ਉਹ ਅੱਤਵਾਦੀ ਵੀ ਉਹ ਆਪ ਹੀ ਟ੍ਰੇਨਡ ਕਰਦੇ ਨੇ ਉੱਥੇ ਦੀ ਜਿਹੜੀ ਆਰਮੀ ਹੈ। ਇਸ ਦੇ ਵਿੱਚ ਕੋਈ ਸੱਚਾਈ ਹੈ?
ਬਿਲਕੁਲ, ਕੋਈ ਸ਼ੱਕ ਹੀ ਨਹੀਂ ਹੈ। ਦੇਖੋ, ਹੁਣ ਤਾਂ ਉਹਨਾਂ ਦੇ ਮਿਨਿਸਟਰ ਵੀ ਸੀ ਉਹਨਾਂ ਦੇ, ਉਹਨੇ ਵੀ ਮੰਨ ਲਿਆ ਵੀ ਅਸੀਂ 30 ਸਾਲਾਂ ਤੋਂ ਇਹ ਕੰਮ ਅੱਤਵਾਦ ਨੂੰ ਟ੍ਰੇਨ ਕਰਨ ਦਾ ਕਰ ਰਹੇ ਹਾਂ। ਅਫਗਾਨਿਸਤਾਨ 'ਚ ਵੀ ਕੀਤਾ, ਬਾਕੀ ਥਾਵੇਂ ਵੀ ਕੀਤਾ, ਪਰ ਅਸੀਂ ਜਿਹੜੇ ਵੈਸਟਰਨ ਮੁਲਕ ਨੇ ਉਹਨਾਂ ਦੀ ਸ਼ਹਿ 'ਤੇ ਕੀਤਾ, ਉਹ ਸਾਨੂੰ ਪੈਸੇ ਦਿੰਦੇ ਸੀ। ਉਹ ਬਿਲਕੁਲ ਜੇ ਉਹ ਟ੍ਰੇਨਿੰਗ ਕਰਦੇ ਨੇ, ਉਹ ਪ੍ਰੋਪਰ ਟ੍ਰੇਨਿੰਗ ਕੈਂਪ ਨੇ ਉੱਥੇ, ਆਰਮੀ ਦੇ ਬੰਦੇ ਡੈਪੂਟੇਸ਼ਨਾਂ 'ਤੇ ਜਾਂਦੇ ਨੇ। ਪ੍ਰੋਪਰ ਟ੍ਰੇਨਿੰਗ ਸੈਂਟਰ, ਆਰਮੀ ਵਾਂਗੂ ਜਾਂ ਪੁਲਿਸ ਵਾਂਗੂ ਟ੍ਰੇਨਿੰਗ ਸੈਂਟਰ ਬਣੇ ਹੋਏ ਨੇ, ਜਿੱਥੇ ਬੰਦੇ ਲਿਆਂਦੇ ਜਾਂਦੇ ਨੇ। ਦੋ ਤਰ੍ਹਾਂ ਦੀ ਟ੍ਰੇਨਿੰਗ, ਇੱਕ ਤਾਂ ਉਹਨਾਂ ਨੂੰ ਹਥਿਆਰਾਂ ਦੀ ਟ੍ਰੇਨਿੰਗ, ਆਈਈਡੀ ਦੀ ਟ੍ਰੇਨਿੰਗ, ਵਾਰ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਦੂਜਾ ਉਹਨਾਂ ਨੂੰ ਰਿਲੀਜੀਅਸ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਕਿ ਵੀ ਦੇਖੋ ਜੀ, ਸਾਡੇ ਧਰਮ ਨਾਲ ਧੱਕਾ ਹੋ ਰਿਹਾ ਹੈ, ਇਹ ਹੋ ਰਿਹਾ ਤੇ ਤੁਸੀਂ ਉੱਥੇ ਜਿਹਾਦ ਕਰਨ ਜਾਏ। ਇੱਕ ਤਰ੍ਹਾਂ ਦਾ ਟੋਟਲ ਬ੍ਰੇਨ ਵਾਸ਼ ਕੀਤਾ ਜਾਂਦਾ ਉਹਨਾਂ ਦਾ, ਹਾਂ, ਵੀ ਤਾਂ ਕਿ ਉਹ ਡੋਲਣ ਨਾ ਉਸ ਚੀਜ਼ ਤੋਂ।
ਤੁਸੀਂ ਕਦੇ ਅੱਤਵਾਦੀ ਜਿਹੜੇ ਨੇ ਉਹ ਫੜੇ ਜਾਂ ਉੱਥੇ ਦੇ ਸੋਲਜਰ, ਉਹ ਕੀ ਬੋਲਦੇ ਕੀ ਹੈ ਜਦੋਂ ਅੱਤਵਾਦੀਆਂ ਨੂੰ ਫੜਦੇ?
ਬੜੇ ਬੰਦੇ ਉੱਥੇ ਫੜੇ ਜਾਂਦੇ ਆ, ਜਦੋਂ ਬਾਅਦ ਚ ਇੰਟਰਵਿਊ ਹੁੰਦੀ ਹੈ, ਇੰਟਰੋਗੇਸ਼ਨ ਹੁੰਦੀ ਹੈ, ਤੇ ਜ਼ਿਆਦਾਤਰ ਤਾਂ ਇਹ ਕਹਿੰਦੇ ਨੇ ਜੀ ਦੇਖੋ, ਮਰਨਾ ਤਾਂ ਅਸੀਂ ਉੱਧਰ ਵੀ ਸੀ, ਇੱਧਰ ਵੀ ਸੀ, ਹੁਣ ਚਲੋ ਸਾਡੀ ਫੈਮਿਲੀ ਹੈ, ਉਹਨੂੰ ਉੱਥੇ ਪੈਸੇ ਮਿਲ ਜਾਣਗੇ, ਅਸੀਂ ਭੁੱਖੇ ਮਰਦੇ ਸੀ। ਕੁਝ ਬੰਦੇ ਕਈ ਵਾਰੀ ਉਹ ਚਕਮਾ ਦੇ ਕੇ ਗਾਇਬ ਵੀ ਹੋ ਜਾਂਦੇ ਨੇ, ਕਿਸੇ ਆਪਰੇਸ਼ਨ 'ਚ ਉਹਨਾਂ ਦਾ ਨਾਂ ਆ ਜਾਂਦਾ ਕਿ ਮਰ ਗਿਆ। ਉਹ ਖੁਦ ਇਸ ਚੀਜ਼ 'ਚੋਂ ਨਿਕਲਣਾ ਚਾਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ ਅਸੀਂ ਦੇਖਿਆ ਵੀ ਜਿੰਨੇ ਵੀ ਬੰਦੇ ਜਦੋਂ ਕਦੇ ਦੱਸਦੇ ਆ, ਉਹਨਾਂ ਦੀ ਉੱਥੇ ਦੇਖਿਆ ਜਾਂਦਾ, ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਨੇ ਵੀ ਸਾਨੂੰ ਜੋ ਦੱਸਿਆ ਗਿਆ ਸੀ, ਇੱਥੇ ਹਾਲਾਤ ਉਹਦੇ ਟੋਟਲ ਡਿਫਰੈਂਟ ਨੇ। ਸਾਨੂੰ ਜੋ ਬ੍ਰੇਨ 'ਚ ਪਾਇਆ ਗਿਆ ਵੀ ਉੱਥੇ ਬਹੁਤ ਜਿਹੜਾ ਮੁਸਲਮਾਨਾਂ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਇੱਦਾਂ ਹੋ ਰਿਹਾ, ਇੱਦਾਂ ਹੋ ਰਿਹਾ, ਇੱਥੇ ਤਾਂ ਉਹ ਚੀਜ਼ ਹੀ ਹੈ ਨਹੀਂ। ਇੱਥੇ ਤਾਂ ਬਹੁਤ ਲੋਕ ਖੁਸ਼ੀ ਨਾਲ ਰਹਿ ਰਹੇ ਨੇ, ਖੁਸ਼ਹਾਲ ਨੇ, ਬਲਕਿ ਪਾਕਿਸਤਾਨ ਦਾ ਜਿਹੜਾ ਹਿੱਸਾ ਹੈ ਕਸ਼ਮੀਰ ਵਾਲਾ, ਉਹਦੇ ਨਾਲੋਂ ਜ਼ਿਆਦਾ ਖੁਸ਼ਹਾਲ ਨੇ, ਉਹਦੇ ਨਾਲ ਜ਼ਿਆਦਾ ਆਜ਼ਾਦੀ ਹੈ, ਜੋ ਮਰਜ਼ੀ ਇੱਥੇ ਕੀਤਾ ਜਾਂਦਾ। ਜਿਵੇਂ ਇੱਥੇ ਕਈ ਵਾਰੀ ਉਹਨਾਂ ਦੀ ਸ਼ਹਿ 'ਤੇ ਇੰਡੀਆ ਦੇ ਝੰਡੇ ਵੀ ਫੂਕੇ ਜਾਂਦੇ ਨੇ, ਅਤੇ ਪਾਕਿਸਤਾਨ 'ਚ ਕੋਈ ਪਾਕਿਸਤਾਨ ਦਾ ਝੰਡਾ ਫੂਕ ਕੇ ਦੇਖੇ ਕੀ ਕਰਦੀ ਹੈ ਉਹਦੇ ਨਾਲ ਉੱਥੇ ਦੀ ਆਰਮੀ ਅਤੇ ਪੁਲਿਸ। ਅਤੇ ਉਹ ਇੱਥੇ ਆ ਕੇ ਹੈਰਾਨ ਹੁੰਦੇ ਨੇ ਵੀ ਸਾਨੂੰ ਮਿਸਗਾਈਡ ਕਰਕੇ ਭੇਜਿਆ ਗਿਆ, ਪਰ ਹੁਣ ਸਾਡੇ ਕੋਲ ਕੋਈ ਨਿਕਲਣ ਦਾ ਰਾਹ ਨਹੀਂ ਹੈ, ਸਾਨੂੰ ਇਹ ਕਰਨਾ ਪੈਣਾ।
ਮਤਲਬ ਤੁਸੀਂ ਇੱਕ ਗੱਲ ਕਹੀ ਵੀ ਉਹ ਲੋਕ ਇਹ ਗੱਲ ਕਹਿੰਦੇ ਆ ਵੀ ਉੱਥੇ ਵੀ ਮਰਨਾ ਸੀ, ਇੱਥੇ ਵੀ ਮਰਨਾ ਹੀ ਆ। ਮਤਲਬ ਕ੍ਰਿਮੀਨਲਸ ਨੂੰ ਤਿਆਰ ਕੀਤਾ ਜਾਂਦਾ ਕਿ?
ਬਿਲਕੁਲ, ਜੇ ਜੇਲ੍ਹਾਂ 'ਚ ਕੁਝ ਕ੍ਰਿਮੀਨਲਸ ਨੇ, ਕੁਝ ਜਿਹੜੇ ਜਿਵੇਂ ਫਾਂਸੀ ਦੀ ਕੋਈ ਸਜ਼ਾ ਹੈ ਜਾਂ ਉਮਰ ਕੈਦ ਦੀ ਸਜ਼ਾ ਹੈ, ਅਜਿਹੇ ਯੰਗ ਬੰਦੇ, ਉਹਨਾਂ ਨੂੰ ਲੱਗਦਾ ਵੀ ਜਿਹੜੇ ਥੋੜ੍ਹੇ ਜਿਹੇ ਅਗਰੈਸਿਵ ਮਾਈਂਡ ਵਾਲੇ ਨੇ, ਉਹਨਾਂ ਨੂੰ ਉੱਥੋਂ ਲਿਆ ਕੇ ਟ੍ਰੇਨ ਕੀਤਾ ਜਾਂਦਾ ਅਤੇ ਉਹਨਾਂ ਨੂੰ ਫਿਰ ਟ੍ਰੇਨ ਕਰਕੇ ਇੱਧਰ ਧੱਕਿਆ ਜਾਂਦਾ ਅਤੇ ਉਹਨਾਂ ਨੂੰ ਲਾਲਚ ਇਹ ਦਿੱਤਾ ਜਾਂਦਾ ਵੀ ਤੁਹਾਡੀ ਫੈਮਿਲੀ ਨੂੰ ਲੁੱਕ ਆਫਟਰ ਕਰਾਂਗੇ, ਉਹਨਾਂ ਨੂੰ ਪੈਨਸ਼ਨਾਂ ਦੇਵਾਂਗੇ, ਉਹ ਪੈਸੇ ਦੇਵਾਂਗੇ। ਇਹ ਇਹੀਆਂ ਜਿਹੀਆਂ ਚੀਜ਼ਾਂ ਨਾਲ ਭਰਮਾਇਆ ਜਾਂਦਾ।
ਇਹ ਵੀ ਗੱਲ ਆ ਵੀ ਜਦੋਂ ਇੱਕ ਪਾਸੇ ਉਹ ਚੰਗਾ ਬਣਾ ਦਿਖਾਉਣ ਦੀ ਵੀ ਬੜਾ ਕੋਸ਼ਿਸ਼ ਕਰਦੇ ਆ, ਜੇ ਪਾਕਿਸਤਾਨ ਦੀ ਗੌਰਮੈਂਟ ਦੀ ਗੱਲ ਕਰਦੇ ਆ ਜਾਂ ਆਪਾਂ ਪਾਕਿਸਤਾਨ ਦੀ ਆਰਮੀ ਦੀ ਗੱਲ ਕਰੀਏ, ਉਹ ਆਪਣੇ ਆਪ ਨੂੰ ਚੰਗਾ ਦਿਖਾਉਣ ਦੀ ਵੀ ਬੜੀ ਕੋਸ਼ਿਸ਼ ਕਰਦੇ ਆ, ਪੋਰਟਰੇ ਕਰਦੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਸਾਰਿਆਂ ਦੇ ਨਾਲ ਆ, ਤੁਸੀਂ ਤੇ ਅਸੀਂ ਭਰਾ ਹੀ ਆ। ਇੱਥੇ ਤੱਕ ਹੀ ਕਹਿ ਦਿੱਤਾ ਜਾਂਦਾ ਵੀ ਤੁਸੀਂ ਤੇ ਅਸੀਂ ਤਾਂ ਭਰਾ ਹੀ ਆ। ਤੇ ਇਹ ਅੰਦਰ ਖਾਤੇ ਤੁਸੀਂ ਕਹਿ ਰਹੇ ਹੋ ਵੀ ਟ੍ਰੇਨਿੰਗਾਂ ਵੀ ਚੱਲਦੀਆਂ ਨੇ।
ਦੇਖੋ, ਭਰਾ ਵਾਲੀ ਤਾਂ ਗੱਲ ਪ੍ਰਚਾਰਿਆ ਜਾਂਦਾ ਮੀਡੀਆ ਮੂਡੀਆ 'ਤੇ, ਭਰਾ ਵਾਲੀ ਤਾਂ ਕੋਈ ਗੱਲ ਰਹੀ ਨਹੀਂ ਹੈ। ਪਹਿਲੀ ਗੱਲ ਤਾਂ ਇਹ ਹੈ ਵੀ 1947 'ਚ ਹਰੇਕ ਬੰਦੇ ਕੋਲੇ ਚੁਆਇਸ ਸੀ, ਜਿੱਥੇ ਰਹਿਣਾ ਉੱਥੇ ਰਹਿ ਸਕਦਾ। ਪਾਕਿਸਤਾਨ ਜਾਣ ਵਾਲੇ ਲੋਕ ਪਾਕਿਸਤਾਨ ਚਲੇ ਗਏ, ਪਾਕਿਸਤਾਨ 'ਚ ਰਹਿਣ ਵਾਲੇ ਉੱਥੇ ਰਹਿ ਗਏ ਅਤੇ ਜਿਹਨੇ ਇੱਧਰ ਆਉਣਾ ਸੀ ਆ ਗਏ। ਦੂਸਰਾ, ਜੇ ਚਲੋ ਮੰਨ ਲਓ ਸਾਡੇ ਕੋਲੇ ਵੀ ਮੁਸਲਮਾਨ ਰਹਿ ਗਏ, ਉੱਧਰ ਹਿੰਦੂ ਅਤੇ ਸਿੱਖ ਵੀ ਰਹਿ ਗਏ। ਅੱਜ ਤੁਸੀਂ ਦੇਖੋ ਪਾਕਿਸਤਾਨ 'ਚ ਸਿੱਖ ਬਚੇ ਕਿੰਨੇ ਨੇ? ਉਹਨਾਂ ਦਾ ਜਿੰਨੇ 1947 ਸੀ ਜਿੰਨੀ ਪਰਸੈਂਟੇਜ, ਉਦੋਂ ਚੌਥੀ ਹਿੱਸਾ ਵੀ ਪਰਸੈਂਟੇਜ ਨਹੀਂ ਰਹੀ ਹੈ। 6-7% ਸੀ, ਹੁਣ 2% ਵੀ ਨਹੀਂ ਰਹੇ। ਵੋਟ ਪਾਉਣ ਦਾ ਉਹਨਾਂ ਨੂੰ ਹੱਕ ਨਹੀਂ ਹੈ, ਧੱਕਾ ਉਹਨਾਂ ਨਾਲ ਹੁੰਦਾ ਅਤੇ ਉੱਥੇ ਕੀ ਆਜ਼ਾਦੀ ਹੈ ਦੂਜੇ ਧਰਮ ਵਾਲਿਆਂ ਨੂੰ? ਉਹਦੇ ਮੁਕਾਬਲੇ ਸਾਡੇ ਦੇਖੋ ਵੀ ਜਿਹੜੇ ਦੂਜੇ ਧਰਮ ਵਾਲੇ ਬੰਦੇ ਨੇ ਉਹ ਕਿਸ ਤਰ੍ਹਾਂ ਪ੍ਰਫੁੱਲਤ ਹੋ ਰਹੇ ਨੇ, ਕਿਸ ਤਰ੍ਹਾਂ ਹਰ ਪ੍ਰੈਜ਼ੀਡੈਂਟ ਵੀ ਬਣੇ ਨੇ, ਸਾਰੇ ਉੱਚੇ ਉੱਚੇ ਅਹੁਦਿਆਂ 'ਤੇ ਵੀ ਨੇ, ਅਤੇ ਇੱਥੇ ਕੋਈ ਉਹਨਾਂ ਨੂੰ ਰੋਕ ਨਹੀਂ ਹੈ ਔਰ ਪਾਪੂਲੇਸ਼ਨ ਵੀ ਉਹਨਾਂ ਦੀ ਉਸੇ ਪ੍ਰਪੋਰਸ਼ਨ 'ਚ ਜਿਵੇਂ ਬਾਕੀ ਵਧੀਆ ਅਤੇ ਵਧੀਆ।
ਜ਼ਰੂਰ ਆਪਾਂ ਦੇਖਦੇ ਹਾਂ ਵੀ ਵੀਡੀਓਜ਼ ਦੇ ਵਿੱਚ ਬਹੁਤ ਕੁਝ ਨਜ਼ਰ ਵੀ ਆਉਂਦਾ। ਇੱਕ ਪਾਸੇ ਇਹ ਵੀ ਨਜ਼ਰ ਆਉਂਦਾ ਵੀ ਉੱਥੇ ਸਿੱਖ ਵੀ ਨੇ, ਉੱਥੇ ਹਿੰਦੂ ਵੀ ਨੇ, ਗੁਰਦੁਆਰਿਆਂ ਦੇ ਵਿੱਚ ਵੀ ਉਹ ਰੈਗੂਲਰ ਜਾਂਦੇ ਆ, ਉੱਥੇ ਪ੍ਰਧਾਨ ਵੀ ਆ ਗੁਰਦੁਆਰਿਆਂ ਦੇ, ਉੱਥੇ ਦੇ ਪੋਲੀਟਿਕਸ ਦੇ ਵਿੱਚ ਵੀ ਕਈ ਸਿੱਖ ਆ। ਇਹ ਚੀਜ਼ਾਂ ਨਜ਼ਰ ਜ਼ਰੂਰ ਆਉਂਦੀਆਂ ਨੇ, ਕਈ ਹਿੰਦੂ ਵੀ ਜ਼ਰੂਰ ਨਜ਼ਰ ਆਉਂਦੇ।
ਬਿਲਕੁਲ ਨਜ਼ਰ ਆਉਂਦੇ ਆ, ਕਿਉਂਕਿ ਕੁਛ ਲੋਕ ਉੱਥੇ ਹੈਗੇ ਨੇ। ਬਲਕਿ ਜੇ ਆਪਾਂ ਦੇਖੀਏ ਵੀ ਨਾਂ ਵੀ ਕਾਮਨ ਹੁੰਦੇ ਨੇ, ਚੀਮਾ, ਢਿੱਲੋਂ, ਇਹ ਨਾਂ ਵੀ ਨੇ, ਹਾਂ, ਕਿਉਂਕਿ ਉਹ ਲੋਕ ਉਹ ਨੇ ਜਿਹੜੇ ਉੱਥੇ ਕਨਵਰਟ ਕਰ ਗਏ ਨੇ। ਔਰ ਦੂਸਰਾ ਠੀਕ ਹੈ, ਕੁਛ ਲੋਕ ਉਹਨਾਂ ਦੀ ਆਰਮੀ 'ਚ ਦੇਖੋ ਹੱਕ ਬਣਦਾ ਜੇ ਉੱਥੇ ਦੇ ਸਿਟੀਜ਼ਨ ਨੇ। ਹੁਣ ਸਾਡੇ ਬੰਦੇ ਕੈਨੇਡਾ ਦੀ ਆਰਮੀ 'ਚ ਨੇ, US ਦੀ ਆਰਮੀ 'ਚ ਨੇ, ਜੇ ਉਹਨਾਂ ਨੇ ਆਪਦਾ ਮੁਲਕ ਉਸ ਨੂੰ ਮੰਨ ਲਿਆ ਅਤੇ ਉਹ ਉਸ ਮੁਲਕ ਦੀ ਫੌਜ 'ਚ ਵੀ ਜਾਂਦੇ ਨੇ, ਬਾਕੀ ਚੀਜ਼ਾਂ 'ਚ ਜਾਂਦੇ ਨੇ, ਪਰ ਪਰਸੈਂਟੇਜ ਬਹੁਤ ਘੱਟ ਹੈ, ਬਹੁਤ ਘੱਟ ਹੈ। ਹੁਣ ਗੱਲ ਗੁਰਦੁਆਰਿਆਂ ਦੀ ਜੇ ਆਪਾਂ ਕਰੀਏ, ਸਿਰਫ 2 ਜਾਂ 3 ਗੁਰਦੁਆਰੇ ਛੱਡ ਕੇ ਬਾਕੀ ਜਿਹੜੇ ਇੰਟੀਰੀਅਰ 'ਚ ਗੁਰਦੁਆਰੇ ਨੇ ਉਹਨਾਂ ਦਾ ਹਾਲ ਦੇਖੋ, ਉਹਨਾਂ ਦੀ ਕੋਈ ਮੇਨਟੇਨੈਂਸ ਨਹੀਂ ਹੈ, ਕੁਛ ਨਹੀਂ ਹੈ, ਉਹਨਾਂ ਦੀਆਂ ਬਿਲਡਿੰਗਾਂ ਡਿੱਗ ਰਹੀਆਂ ਨੇ। ਉਹ ਸਿਰਫ 2-3 ਜਿੱਥੇ ਆਪਣੇ ਜਥੇ ਜਾਂਦੇ ਨੇ ਉਹਨਾਂ ਨੂੰ ਉਹਨਾਂ ਨੇ ਮੇਨਟੇਨ ਕਰਕੇ ਰੱਖਿਆ ਕਿ ਇੱਕ ਇਮੇਜ ਬਣਾਉਣੀ ਹੈ ਵੀ ਅਸੀਂ ਇਹ ਸਾਂਭ ਕੇ ਰੱਖੇ ਨੇ ਅਤੇ ਇਹ ਸਾਰਾ ਕੁਛ ਬਣਾਇਆ। ਉਹ ਇੱਕ ਇਮੇਜ ਬਣਾਉਣ ਵਾਸਤੇ 2-3 ਗੁਰਦੁਆਰੇ ਨੇ ਜਿਹੜੇ ਮੇਨ ਮੇਨ ਨੇ, ਜਿਵੇਂ ਕਰਤਾਰਪੁਰ ਸਾਹਿਬ ਹੈ, ਇੱਥੇ ਉਹਨਾਂ ਨੇ ਪੂਰਾ ਜ਼ੋਰ ਲਾਇਆ, ਨਨਕਾਣਾ ਸਾਹਿਬ ਹੈ, ਅਤੇ ਬਾਕੀ ਜਿਹੜੇ ਪਿੱਛੇ ਇੰਟੀਰੀਅਰ 'ਚ ਗੁਰਦੁਆਰੇ ਨੇ, ਕਿੰਨੀਆਂ ਵੀਡੀਓ ਅੱਜ ਕੱਲ੍ਹ ਨੈੱਟ 'ਤੇ ਆਉਂਦੀਆਂ, ਉਹ ਗੁਰਦੁਆਰਿਆਂ ਦੀ ਤੁਸੀਂ ਹਾਲਤ ਦੇਖੋ, ਕੋਈ ਉੱਥੇ ਕੁਛ ਨਹੀਂ ਹੈ। ਕੋਈ ਸਿੱਖਾਂ ਦੀਆਂ ਜਾਇਦਾਦ ਸੀ, ਹਵੇਲੀਆਂ ਸੀ, ਕੋਈ ਉੱਥੇ ਨਹੀਂ ਹੈ। ਉਹ ਹੌਲੀ ਹੌਲੀ ਜਿਹੜੀ ਪਰਸੈਂਟੇਜ ਆਫ ਨਾਨ ਮੁਸਲਿਮ ਹੈ ਜਿਹੜੀ ਉੱਥੇ ਬਹੁਤ ਘੱਟ ਗਈ ਹੈ।
ਤੁਸੀਂ ਕਹਿੰਦੇ ਹੋ ਧੱਕਾ ਹੁੰਦਾ ਉੱਥੇ?
ਧੱਕਾ ਤਾਂ ਹੁੰਦਾ, ਧੱਕਾ ਤਾਂ ਹੁੰਦਾ, ਸ਼ਰੇਆਮ ਹੀ ਧੱਕਾ ਹੁੰਦਾ ਉੱਥੇ, ਕਿਉਂਕਿ ਉੱਥੇ ਪਾਵਰਸ ਤਾਂ ਉਹਨਾਂ ਕੋਲ ਹੀ ਨੇ, ਆਰਮੀ ਤਾਂ ਉੱਥੇ ਇਹਨਾਂ ਨੂੰ ਛੱਡੋ, ਬਾਕੀਆਂ ਨਾਲ ਵੀ ਧੱਕਾ ਹੁੰਦਾ ਕਿ ਉੱਥੇ ਆਕੂਪਾਈਡ ਕਸ਼ਮੀਰ, ਹੁਣ ਬਲੂਚਿਸਤਾਨ ਲੈ ਲਓ, ਉੱਥੇ ਮੁਸਲਿਮ ਹੀ ਨੇ, ਉਹਨਾਂ ਨਾਲ ਨਹੀਂ ਧੱਕਾ ਹੋ ਰਿਹਾ? ਪਿੱਛੇ ਜੇ ਉਹਨਾਂ ਨਾਲ ਕਿੰਨੀ ਫਾਈਟ ਚੱਲੀ ਹੈ, ਉਹਨਾਂ ਨੇ ਟ੍ਰੇਨ ਵੀ ਹਾਈਜੈਕ ਕਰ ਲਈ ਸੀ, ਪਤਾ ਨਹੀਂ ਕਿੰਨੇ ਸੋਲਜਰ ਮਾਰੇ ਗਏ ਜਿਨ੍ਹਾਂ ਦੀ ਗਿਣਤੀ ਵੀ ਨਹੀਂ ਪਤਾ। ਅਤੇ ਧੱਕਾ ਤਾਂ ਉਹਨਾਂ ਦੀ ਆਰਮੀ ਕਰਦੀ ਹੈ, ਕਿਉਂਕਿ ਉੱਥੇ ਔਰ ਸਾਡੇ ਫਰਕ ਇੱਕ ਆਰਮੀ 'ਚ ਹੈ ਕਿ ਉੱਥੇ 75 ਸਾਲਾਂ 'ਚ 35-40 ਸਾਲ ਆਰਮੀ ਨੇ ਰਾਜ ਕੀਤਾ।
ਇੱਥੇ ਆਰਮੀ ਪੋਲੀਟਿਕਸ ਤੋਂ ਦੂਰ ਹੈ। ਉੱਥੇ ਹਜੇ ਵੀ ਜਿਹੜੀਆਂ ਵੱਡੀਆਂ ਵੱਡੀਆਂ ਕਾਰਪੋਰੇਸ਼ਨ ਨੇ, ਜਿਸ ਤਰ੍ਹਾਂ ਕੋਈ ਬ੍ਰਿਜਿੰਗ ਕਾਰਪੋਰੇਸ਼ਨ ਹੈ, ਹਾਊਸਿੰਗ ਕਾਰਪੋਰੇਸ਼ਨ ਹੈ, ਉਹਨਾਂ ਦੇ ਚੇਅਰਮੈਨ ਫੌਜੀ ਨੇ, ਸਰਵਿੰਗ ਫੌਜੀ ਨੇ, ਅਤੇ ਇਸੇ ਕਰਕੇ ਜਿਹੜਾ ਉਹਨਾਂ ਕੋਲੇ ਪਾਵਰਸ ਨੇ। ਅਤੇ ਜਿਸ ਤਰ੍ਹਾਂ ਇੱਥੇ ਕੋਈ ਹੈ, ਯਾਨੀ ਆਪਾਂ ਕਿਸੇ ਨੂੰ ਰੋਕ ਕੇ ਫੌਜੀ ਨੂੰ ਚੈੱਕ ਕਰ ਸਕਦੇ ਹਾਂ, ਕੁਛ ਹੈ। ਪਾਕਿਸਤਾਨ 'ਚ ਕਿਸੇ ਦੀ ਹਿੰਮਤ ਹੀ ਨਹੀਂ ਹੈ ਕਿਸੇ ਫੌਜੀ ਦੀ ਗੱਡੀ ਰੋਕ ਕੇ ਚੈੱਕ ਕਰ ਸਕਦਾ। ਜਿਹੜੇ ਨਾਲ ਸਾਡੇ ਫੋਰਨ ਦੇ ਕਈ ਵਾਰੀ ਅਫਸਰ ਹੁੰਦੇ ਆ, ਉਹ ਜਿਹੜੇ ਉੱਧਰ ਵੀ ਕੋਰਸ ਕਰਕੇ ਆਉਂਦੇ ਆ, ਟ੍ਰੇਨਿੰਗ ਕਰਨ ਜਾਂਦੇ ਆ, ਕਈ ਵਾਰੀ ਦੱਸਦੇ ਆ ਪਾਕਿਸਤਾਨ ਦੇ ਫੌਜੀਆਂ ਦੇ ਘਰੇ ਸ਼ਰਾਬ ਆਮ ਹੁੰਦੀ ਹੈ, ਜਦੋਂ ਕਿ ਹਰਾਮ ਹੈ, ਉੱਥੇ ਸ਼ਰਾਬ ਨਹੀਂ ਵਿਕਦੀ।
ਚਲੋ, ਉਹ ਤਾਂ ਇੰਡੀਅਨ ਫੌਜੀਆਂ ਦੇ ਘਰੇ ਵੀ ਹੁੰਦੀ ਹੈ।
ਤੇ ਪਰ ਇੰਡੀਆ 'ਚ ਤਾਂ ਪਰਮਿਟਡ ਹੈ ਨਾ, ਪਰਮਿਟਡ, ਉੱਥੇ ਪਰਮਿਟਡ ਨਹੀਂ ਹੈ।
ਉੱਥੇ ਪਰਮਿਟਡ ਨਹੀਂ ਹੈ।
ਹਾਂ, ਉਸ ਦੇ ਬਾਵਜੂਦ ਵੀ ਜਿਹੜੀ ਇਲੀਗਲ ਚੀਜ਼ ਕਿਸੇ ਦੇ ਘਰੇ ਹੋਣਾ ਗਲਤ ਹੈ, ਬੜੀ ਵੱਡੀ ਗੱਲ ਹੈ, ਪਰ ਉਹਨਾਂ ਨੂੰ ਚੈੱਕ ਨਹੀਂ ਕੀਤਾ ਜਾਂਦਾ।
ਬੜੀ ਵੱਡੀ ਗੱਲ। ਹੂੰ
ਹੁਣ ਇਹ ਦੇਖੋ, ਓਸਾਮਾ ਬਿਨ ਲਾਦਨ ਕੰਟੋਨਮੈਂਟ ਤੋਂ 1 ਕਿਲੋਮੀਟਰ 'ਤੇ ਰਹਿ ਰਿਹਾ ਸੀ ਔਰ US army ਨੇ ਪਾਕਿਸਤਾਨ ਆਰਮੀ ਨੂੰ ਟਰਸਟ ਨਹੀਂ ਕੀਤਾ ਅਟੈਕ ਕਰਨ ਵੇਲੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਇਨਫੋਰਮੇਸ਼ਨ ਲੀਕ ਹੋ ਜਾਣੀ ਹੈ, ਇਹ ਤੇ ਉਹਨੂੰ ਸ਼ਹਿ ਦੇ ਕੇ ਬੈਠੇ ਨੇ।
ਹੂੰ ਹੂੰ ਹੂੰ
ਇਸ ਕਰਕੇ ਵੀ ਉਹਨਾਂ ਦੀ ਜਿਹੜੀ ਟਰਸਟ ਹੈ ਉਹ ਡਾਊਟਫੁਲ ਹੈ।
ਹੂੰ
ਹਾਂ, ਉੱਥੇ ਉਹ ਜ਼ਿਆਦਾ ਸਟਰੋਂਗ ਨੇ।
ਹੁਣ ਵੀ ਜਿਵੇਂ ਗੱਲਾਂ ਹੋ ਰਹੀਆਂ, ਹੁਣ ਵੀ ਉੱਥੇ ਜੇ ਵਾਰ ਦੀ ਗੱਲ ਹੁੰਦੀ ਆ, ਮੈਂ ਤਾਂ ਇਹ ਗੱਲ ਕਹਾਂਗਾ, ਜਿਹੜਾ ਬੰਦਾ ਸੋਸ਼ਲ ਮੀਡੀਆ 'ਤੇ ਬੈਠਾ, ਜਿਹਨੇ ਫੇਸਬੁੱਕ 'ਤੇ ਕਮੈਂਟ ਕਰਨੇ ਆ ਸਿਰਫ, ਉਹ ਕਹਿ ਦਿੰਦਾ ਵੀ ਹਾਂ ਵਾਰ ਹੋਣੀ ਚਾਹੀਦੀ ਆ, ਵਾਰ ਲੱਗਣੀ ਚਾਹੀਦੀ ਆ, ਪਰ ਵਾਰ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦਾ।
ਨਹੀਂ ਨਹੀਂ, ਦੇਖੋ, ਮੈਂ ਵਾਰ ਦੇ ਹੱਕ 'ਚ ਨਹੀਂ ਆ, ਵਾਰ ਦਾ ਕੋਈ ਫਾਇਦਾ ਨਹੀਂ ਹੈ।
ਫੌਜੀ ਕਰਨਲ ਰਹੇ ਹੋ ਤੁਸੀਂ ਆਪ, ਇੰਨੀ ਗੱਲ।
ਦੇਖੋ, ਫੌਜ ਦਾ ਕੰਮ ਹੈ ਆਪਣੇ ਦੇਸ਼ ਨੂੰ ਪ੍ਰੋਟੈਕਟ ਕਰਨਾ, ਅਸੀਂ ਉਸ ਵਾਸਤੇ ਹਾਜ਼ਰ ਹਾਂ, ਹਮੇਸ਼ਾ ਹਾਜ਼ਰ ਹਾਂ। ਫੌਜ 'ਤੇ ਸਾਡੇ ਦੇਸ਼ ਵਾਸਤੇ ਸਾਡੀ ਲੋਇਲਟੀ ਹੈ, ਪਰ ਫੌਜ 'ਚ ਅਸੀਂ ਕਦੇ ਵੀ ਇਹ ਨਹੀਂ ਚਾਹੁੰਦੇ ਵੀ ਇੱਕ ਸਾਡਾ ਜਿਹੜਾ ਗੁਆਂਢੀ ਹੈ ਅਸੀਂ ਉਹਦੇ 'ਤੇ ਕਬਜ਼ਾ ਕਰ ਲਈਏ, ਕਿਉਂਕਿ ਉਹਦਾ ਕੋਈ ਫਾਇਦਾ ਨਹੀਂ ਹੈ। ਜੇ ਸਾਡਾ ਗੁਆਂਢੀ ਮੁਲਕ ਭੁੱਖਾ ਨੰਗਾ ਡੀਸਟੇਬਲਾਈਜ਼ ਹੋਊਗਾ, ਉਹ ਸਾਡੇ ਵਾਸਤੇ ਸਿਰਦਰਦੀ ਹੋਊਗਾ। ਪਾਕਿਸਤਾਨ ਦੀ ਵੀ ਇਹੀ ਪ੍ਰੋਬਲਮ ਹੈ ਵੀ ਉਹ ਬੈਂਕਰਪਟ ਹੈ।